ਵੀਰ ਜੀ, ਕੀ ਗੱਲਬਾਤ ਹੋ ਗਈ ਸੀ? ਵੀਡੀਓ ਵਾਇਰਲ ਹੋ ਰਹੀ ਹੈ, ਕੀ ਕਹਾ ਸੁਣੀ ਹੋ ਗਈ ਸੀ ਉਹਦੇ ਨਾਲ?
ਵੀਰ ਜੀ, ਸਾਨੂੰ ਉਹ ਇਹ ਕਰਕੇ ਬੋਲੇ, ਕਹਿੰਦੇ ਵੀ ਮੈਨੂੰ ਬਿਨਾਂ ਅੱਡੇ ਤੇ ਉਤਾਰੋ। ਬਹਾਦਰਗੜ੍ਹ ਸਟਾਪ ਤੇ ਗੱਡੀ ਰੁਕੀ ਹੋਈ ਆ, ਉੱਥੇ ਉਤਰੇ ਨਹੀਂ, ਅੱਗੇ ਆ ਕੇ ਬਹਾਦਰਗੜ੍ਹ ਤੋਂ ਵਿਚਾਲੇ ਕਿਲੇ ਔਨ ਰੋਡ ਤੇ ਗੱਡੀ ਆਉਂਦੀ ਨੂੰ ਕਹਿੰਦਾ ਵੀ ਮੈਨੂੰ ਲਾਓ ਇੱਥੇ ਰੋਕ ਕੇ ਗੱਡੀ।
ਜੀ। ਅੱਛਾ
ਮੈਂ ਕਿਹਾ ਬਾਈ ਜੀ, ਸਟਾਪੇਜ ਤੇ ਉਤਾਰਾਂਗੇ, ਅਗਲੇ ਸਟਾਪੇਜ ਤੇ ਉਤਾਰਾਂਗੇ ਤੁਹਾਨੂੰ। ਯੂਨੀਵਰਸਿਟੀ ਆ ਕੇ ਗੱਡੀ ਰੋਕੀ ਤੇ ਸਾਨੂੰ ਗਾਲਾਂ ਵੀ ਕੱਢੀਆਂ ਉਹਨੇ ਭਰੀ ਗੱਡੀ ਦੇ ਵਿੱਚ, ਸਾਡੇ ਨਾਲ ਬਦਤਮੀਜ਼ੀ ਵੀ ਕੀਤੀ ਤੇ ਨੀਚੇ ਉਤਰ ਕੇ ਮੈਨੂੰ ਮਾਰਨ ਤੱਕ ਆਏ ਜੀ ਉਹ।
ਜੀ। ਭੱਦੀ ਸ਼ਬਦਾਵਲੀ ਵਰਤੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਦਿਨ ਰਾਤ ਸੇਵਾ ਨਿਭਾਉਣੇ ਤੇ ਸਵਾਰੀ ਦਾ ਇਦਾਂ ਦਾ ਵਤੀਰਾ ਜਦੋਂ ਤੁਹਾਡੇ ਨਾਲ ਕੀਤਾ ਜਾਂਦਾ ਹੈ, ਕਿਵੇਂ ਦਾ ਮਹਿਸੂਸ ਹੁੰਦਾ ਤੁਹਾਨੂੰ?
ਇਹ ਤਾਂ ਸਰ ਦੇਖੋ, ਸਾਰਾ ਦਿਨ ਅਸੀਂ ਸੇਵਾ ਕਰੀਦੀ ਹੈ, ਜਦੋਂ ਇਦਾਂ ਦੇ ਵਤੀਰੇ ਵਰਤਦੇ ਨੇ ਸਾਡੇ ਨਾਲ ਜੀ, ਫਿਰ ਸਾਨੂੰ ਬੜਾ ਦੁੱਖ ਹੁੰਦਾ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗਦਾ ਜੀ ਸਾਨੂੰ ਇਨਸਾਫ ਹੋਣਾ ਚਾਹੀਦਾ ਜੀ। ਇਸ ਤਰ੍ਹਾਂ ਹਰ ਇੱਕ ਬੰਦਾ ਸਾਨੂੰ ਆ ਕੇ ਵੱਧ ਘੱਟ ਬੋਲ ਕੇ ਚਲਾ ਜਾਂਦਾ ਜੀ, ਬਿਨਾਂ ਵਜ੍ਹਾ ਤੋਂ ਕੋਈ ਗੱਲ ਵੀ ਨਹੀਂ ਹੈਗੀ।
ਹੂੰ ਹੂੰ
ਬਿਨਾਂ ਅੱਡੇ ਤੋਂ ਉਤਾਰਨ ਦਾ ਕੋਈ ਰੂਲ ਹੀ ਨਹੀਂ ਬਣਦਾ ਜੀ।
ਬਿਲਕੁਲ
ਤੇ ਆਪਾਂ ਸਪੀਡ ਤੇ ਗੱਡੀ ਆ ਰਹੀ ਹੈ ਜੀ, ਅਗਰ ਅਸੀਂ ਔਨ ਰੋਡ ਤੇ ਗੱਡੀ ਰੋਕਦੇ, ਪਿੱਛੇ ਕਿਸੇ ਨੇ ਗੱਡੀ ਵਿੱਚ ਲੱਗੀ ਜੀ, ਉਹਦਾ ਕੌਣ ਜ਼ਿੰਮੇਵਾਰ ਹੈ ਜੀ?
ਜੀ। ਜਿਵੇਂ ਉਹ ਜਿੱਦ ਕਰ ਰਹੇ ਸੀ ਮੈਨੂੰ ਉਤਾਰੋ, ਜੇ ਤੁਸੀਂ ਗੱਡੀ ਰੋਕਦੇ ਤਾਂ ਹਾਦਸਾ ਵੀ ਹੋ ਸਕਦਾ ਸੀ।
ਹਾਂ, ਹਾਦਸਾ ਵੀ ਹੋ ਸਕਦਾ ਜੀ, ਉਹਦਾ ਕੌਣ ਜ਼ਿੰਮੇਵਾਰ ਹੈ ਜੀ ਫਿਰ?
ਬਿਲਕੁਲ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਇਹ ਵਤੀਰਾ ਸਵਾਰੀ ਵੱਲੋਂ ਕੀਤਾ ਗਿਆ ਹੈ, ਡਰਾਈਵਰ ਬਾਈ ਨੂੰ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ?
ਵੀਰ ਜੀ, ਜੇ ਦੇਖਿਆ ਜਾਵੇ ਨਾ, ਬਹੁਤ ਗਲਤ ਆ। ਸਰਕਾਰ ਨੂੰ ਇਹੀ ਬੇਨਤੀ ਆ ਵੀ ਇੱਕ ਕਾਨੂੰਨ ਬਣਨਾ ਚਾਹੀਦਾ ਵੀ ਜਿਹੜਾ ਕੋਈ ਐਸਾ ਅਨਸਰ ਗਲਤ ਹਰਕਤ ਕਰਦਾ।
ਹੂੰ ਹੂੰ
ਪਤਾ ਕੀ ਹੈ ਜੀ, ਬਹੁਤ ਗਲਤ ਹਰਕਤ ਕੀਤੀ ਆ ਉਹਨੇ, ਡਰਾਈਵਰ ਦੀ ਟਾਕੀ ਖੋਲ੍ਹ ਕੇ ਉਹਦੇ ਗੁਲਾਮੇ ਨੂੰ ਹੱਥ ਪਾਇਆ।
ਜੀ।
ਜਦੋਂ ਉਹਨੂੰ ਰੋਕਿਆ ਗਿਆ, ਉਹ ਬਹੁਤ ਕੁਝ ਬੋਲ ਕੇ ਗਿਆ। ਤਾਂ ਇਸ ਲਈ ਬੇਨਤੀ ਹੈ ਵੀ ਸਰਕਾਰ ਥੋੜ੍ਹੀ ਸਖਤ ਹੋ ਕੇ ਕਾਰਵਾਈ ਦੀ ਮੰਗ ਕਰਦੇ ਹਾਂ ਜੀ ਅਸੀਂ, ਸਖਤ ਹੋਣੀ ਚਾਹੀਦੀ ਹੈ ਸਰਕਾਰ।
ਕਾਰਵਾਈ ਹੋਣੀ ਚਾਹੀਦੀ ਹੈ।